ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਭਾਰਤ ਦੀ ਸਭ ਤੋਂ ਸ਼ੁੱਧ, ਸਭ ਤੋਂ ਪਵਿੱਤਰ ਤੇ ਸਭ ਤੋਂ ਭਾਵਨਾਤਮਕ ਉਪਾਸਨਾ ਛਠ ਵਰਤ ਬਾਰੇ। ਇਹ ਵਰਤ ਸਿਰਫ ਇੱਕ ਤਿਉਹਾਰ ਨਹੀਂ, ਸਗੋਂ ਸੂਰਜ ਦੇਵਤਾ ਤੇ ਛਠ ਮਾਂ ਦੀ ਪ੍ਰਤੀ ਸ਼ਰਧਾ ਦਾ ਪ੍ਰਤੀਕ ਹੈ। ਛਠ ਪੂਜਾ ਦਾ ਅਰਥ ਕੀ ਹੈ? ਛਠ ਪੂਜਾ ਸੂਰਜ ਦੇਵਤਾ ਦੀ ਉਪਾਸਨਾ ਹੈ। ਸੂਰਜ ਜੋ ਸਾਡੇ ਜੀਵਨ ਦਾ ਆਧਾਰ ਹੈ, ਜੋ ਰੋਸ਼ਨੀ, ਤਾਕਤ ਤੇ ਜੀਵਨ ਦਿੰਦਾ ਹੈ। ਛਠ ਮਾਂ ਨੂੰ ਛਠੀ ਮਈਆ, ਛਠ ਮਾਂ ਜਾਂ ਛਠੀਆ ਮਈਆ ਵੀ ਕਿਹਾ ਜਾਂਦਾ ਹੈ। ਉਹ ਸੂਰਜ ਦੇਵਤਾ ਦੀ ਭੈਣ ਹੈ, ਜੋ ਆਪਣੇ ਭਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੀ ਹੈ। ਛਠ ਪੂਜਾ ਦੀ ਸ਼ੁਰੂਆਤ ਕਿਵੇਂ ਹੋਈ? ਕਹਿੰਦੇ ਆ ਵੀ ਪੁਰਾਣਾਂ ਦੇ ਵਿੱਚ ਇੱਕ ਸੁੰਦਰ ਕਹਾਣੀ ਆਉਂਦੀ ਹੈ। ਜਦੋਂ ਪਾਂਡਵਾਂ ਨੂੰ ਜੂਏ ਵਿੱਚ ਹਾਰ ਹੋ ਗਈ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਜੰਗਲਾਂ ਵਿੱਚ ਵਾਸ ਕਰਨਾ ਪਿਆ, ਤਾਂ ਦਰੋਪਦੀ ਬਹੁਤ ਦੁਖੀ ਸੀ। ਉਹ ਪ੍ਰਾਰਥਨਾ ਕਰਦੀ ਰਹੀ ਕਿ ਉਸ ਦੇ ਪਤੀ ਦੁਬਾਰਾ ਆਪਣੀ ਇੱਜ਼ਤ ਅਤੇ ਰਾਜ ਪ੍ਰਾਪਤ ਕਰ ਲੈਣ। ਇੱਕ ਦਿਨ ਉਸ ਦੇ ਸਾਹਮਣੇ ਇੱਕ ਦੇਵੀ ਪ੍ਰਗਟ ਹੋਈ, ਛਠ ਮਈਆ। ਉਹਨੇ ਦਰੋਪਦੀ ਨੂੰ ਕਿਹਾ, ਜੇ ਤੂੰ ਸ਼ੁੱਧ ਮਨ ਨਾਲ ਸੂਰਜ ਦੀ ਉਪਾਸਨਾ ਕਰੇਂਗੀ ਅਤੇ ਛਠ ਵਰਤ ਰੱਖੇਂਗੀ, ਤਾਂ ਤੇਰੇ ਘਰ ਦੁਬਾਰਾ ਸੁੱਖ ਸਮਰਿੱਧੀ ਆਵੇਗੀ। ਦਰੋਪਦੀ ਨੇ ਪੂਰੇ ਮਨ ਨਾਲ ਛਠ ਮਾਂ ਦਾ ਵਰਤ ਕੀਤਾ ਅਤੇ ਕਹਾਣੀ ਅਨੁਸਾਰ ਉਸ ਤੋਂ ਬਾਅਦ ਪਾਂਡਵਾਂ ਦੀ ਕਹਿੰਦੇ ਜ਼ਿੰਦਗੀ ਵਿੱਚ ਸਭ ਕੁਝ ਠੀਕ ਹੋ ਗਿਆ ਸੀ। ਛਠ ਪੂਜਾ ਕਦੋਂ ਅਤੇ ਕਿਵੇਂ ਮਨਾਈ ਜਾਂਦੀ ਹੈ? ਕਹਿੰਦੇ ਆ ਵੀ ਇਹ ਤਿਉਹਾਰ ਕਾਰਤਿਕ ਮਹੀਨੇ ਦੇ ਸ਼ੁਕਲ ਪਕਸ਼ ਦੀ ਛਠੀ ਤਰੀਕ ਨੂੰ ਮਨਾਇਆ ਜਾਂਦਾ, ਦੀਵਾਲੀ ਤੋਂ 6 ਦਿਨ ਬਾਅਦ। ਛਠ ਦੇ 4 ਦਿਨ ਹੁੰਦੇ ਹੈ। ਪਹਿਲੇ ਦਿਨ ਨਹਾਖਾ। ਪਹਿਲੇ ਦਿਨ ਸਰੀਰ ਅਤੇ ਮਨ ਦੀ ਸ਼ੁੱਧਤਾ ਲਈ ਗੰਗਾ ਜਾਂ ਕਿਸੇ ਪਵਿੱਤਰ ਨਦੀ ਦੇ ਵਿੱਚ ਜਾਂ ਜਲ ਵਿੱਚ ਇਸ਼ਨਾਨ ਕੀਤਾ ਜਾਂਦਾ ਹੈ। ਦੂਸਰੇ ਦਿਨ ਖਰਨਾ, ਦੂਜੇ ਦਿਨ ਉਪਵਾਸ ਰੱਖਿਆ ਜਾਂਦਾ ਹੈ ਅਤੇ ਸ਼ਾਮ ਨੂੰ ਖੀਰ ਰੋਟੀ ਦਾ ਪ੍ਰਸਾਦ ਬਣਾਇਆ ਜਾਂਦਾ ਹੈ ਅਤੇ ਤੀਸਰੇ ਦਿਨ ਸੰਧਿਆ ਵੇਲੇ ਡੁੱਬਦੇ ਹੋਏ ਸੂਰਜ ਨੂੰ ਅਰਘ ਦਿੱਤਾ ਜਾਂਦਾ ਹੈ। ਚੌਥੇ ਦਿਨ ਸਵੇਰ ਦਾ ਅਰਘ, ਚੌਥੇ ਦਿਨ ਸਵੇਰੇ ਸੂਰਜ ਜਦੋਂ ਚੜ੍ਹਦਾ ਹੈ ਤਾਂ ਉਸ ਨੂੰ ਅਰਘ ਦਿੱਤਾ ਜਾਂਦਾ ਅਤੇ ਵਰਤ ਦੀ ਸਮਾਪਤੀ ਹੋ ਜਾਂਦੀ ਹੈ। ਆਖਦੇ ਹੈ ਵੀ ਇਹ ਜਿਹੜਾ ਛਠ ਦਾ ਵਰਤ ਹੈ, ਸਭ ਤੋਂ ਕਠਿਨ ਵਰਤ ਮੰਨਿਆ ਜਾਂਦਾ। ਇਹਦੇ ਵਿੱਚ ਨਾ ਪਾਣੀ ਪੀਤਾ ਜਾਂਦਾ, ਨਾ ਕੁਛ ਖਾਧਾ ਪੀਤਾ ਭੋਜਨ ਕੁਛ ਨਹੀਂ ਖਾਇਆ ਜਾਂਦਾ। ਭਗਤ ਸੂਰਜ ਅਤੇ ਛਠ ਮਾਂ ਦੀ ਉਪਾਸਨਾ ਕਰਦੇ ਹੈ ਅਤੇ ਆਪਣੇ ਪਰਿਵਾਰ ਦੀ ਖੁਸ਼ਹਾਲੀ ਅਤੇ ਸਿਹਤ ਦੀ ਪ੍ਰਾਰਥਨਾ ਕਰਦੇ ਹੈ। ਇਹ ਭਗਤੀ ਦਾ ਹੀ ਰੂਪ ਹੈ, ਜਿਹਦੇ ਵਿੱਚ ਮਨੁੱਖ ਆਪਣੇ ਆਪ ਨੂੰ ਪੂਰੀ ਤਰ੍ਹਾਂ ਪ੍ਰਕਿਰਤੀ ਦੇ ਹਵਾਲੇ ਕਰ ਦਿੰਦਾ। ਇਸ ਵਰਤ ਦੇ ਵਿੱਚ ਸਾਰਾ ਕੁਛ ਪ੍ਰਕਿਰਤੀ ਨਾਲ ਸੰਬੰਧਿਤ ਹੀ ਵਰਤਿਆ ਜਾਂਦਾ ਹੈ। ਕੋਈ ਬਜ਼ਾਰੂ ਚੀਜ਼ਾਂ, ਕੋਈ ਪਲਾਸਟਿਕ ਕੁਛ ਨਹੀਂ ਵਰਤਿਆ ਜਾਂਦਾ। ਬਾਕੀ ਵਿਸ਼ਵਾਸ ਅਤੇ ਭਾਵਨਾ ਦੀ ਗੱਲ ਹੈ, ਕਿਹਾ ਜਾਂਦਾ ਕਿ ਜੋ ਵੀ ਛਠ ਮਾਂ ਦਾ ਵਰਤ ਪੂਰੀ ਸ਼ਰਧਾ ਨਾਲ ਕਰਦਾ ਹੈ, ਉਹਦੇ ਘਰ ਵਿੱਚ ਸੁੱਖ, ਸਮਰਿੱਧੀ, ਸਿਹਤ ਅਤੇ ਸੰਤਾਨ ਦਾ ਆਸ਼ੀਰਵਾਦ ਮਿਲਦਾ ਹੈ। ਔਰਤਾਂ ਆਮ ਤੌਰ 'ਤੇ ਇਹ ਵਰਤ ਕਰਦੀਆਂ ਆਪਣੇ ਬੱਚਿਆਂ ਦੀ ਲੰਮੀ ਉਮਰ ਲਈ ਅਤੇ ਖੁਸ਼ਹਾਲੀ ਲਈ, ਪਰ ਅੱਜ ਕੱਲ੍ਹ ਕਈ ਜਿਹੜੇ ਹੈਗੇ ਆ, ਔਰਤਾਂ ਦੇ ਨਾਲ ਨਾਲ ਉਹਨਾਂ ਦੇ ਪਤੀ ਵੀ ਵਰਤ ਕਰਦੇ ਹੈਗੇ ਆ। ਬੱਚਿਆਂ ਦੀ ਲੰਬੀ ਉਮਰ ਵਾਸਤੇ ਇਹ ਵਰਤ ਰੱਖਿਆ ਜਾਂਦਾ ਹੈ।
ਅਖੀਰ ਵਿੱਚ ਇਹ ਹੈਗਾ ਵੀ ਛਠ ਪੂਜਾ ਸਾਨੂੰ ਇਹ ਸਿਖਾਉਂਦੀ ਹੈ ਕਿ ਪ੍ਰਕਿਰਤੀ, ਸੂਰਜ, ਜਲ, ਇਹ ਸਾਰੀਆਂ ਚੀਜ਼ਾਂ ਸਾਡੀ ਜ਼ਿੰਦਗੀ ਦੇ ਅਟੁੱਟ ਹਿੱਸੇ ਹੈ ਅਤੇ ਸਾਨੂੰ ਪ੍ਰਕਿਰਤੀ ਦੀ ਸੇਵਾ ਕਰਨੀ ਚਾਹੀਦੀ ਹੈ, ਉਹਦਾ ਸਤਿਕਾਰ ਕਰਨਾ ਚਾਹੀਦਾ ਹੈ। ਦਰਅਸਲ ਮਨੁੱਖ ਦਾ ਇਹ ਸਭ ਤੋਂ ਮਨੁੱਖ ਕੰਮ ਹੈਗਾ ਪ੍ਰਕਿਰਤੀ ਦੀ ਰਕਸ਼ਾ ਕਰਨਾ। ਆਓ ਅਸੀਂ ਵੀ ਸੂਰਜ ਅਤੇ ਛਠ ਮਾਂ ਦੇ ਆਸ਼ੀਰਵਾਦ ਨਾਲ ਆਪਣੀ ਜ਼ਿੰਦਗੀ ਵਿੱਚ ਰੋਸ਼ਨੀ ਅਤੇ ਸ਼ਾਂਤੀ ਅਤੇ ਪਿਆਰ ਫੈਲਾਈਏ। ਜੈ ਛਠ ਮਈਆ ਦੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਵੀ ਕਰ ਸਕਦੇ ਹੋ। ਅਗਲੀ ਕਹਾਣੀ ਵਿੱਚ ਫਿਰ ਮਿਲਦੇ ਹਾਂ ਇੱਕ ਹੋਰ ਲੋਕ ਕਥਾ ਅਤੇ ਜੀਵਨ ਦੀ ਸਿੱਖਿਆ ਦੇ ਨਾਲ। ਤਦ ਤੱਕ ਲਈ ਬਹੁਤ ਸਾਰਾ ਪਿਆਰ ਅਤੇ ਆਸ਼ੀਰਵਾਦ।